ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਆ ਥਿੰਦ ਕਲੈਕਸ਼ਨ ਟਿੱਬਾ ਵਿਖੇ, ਜਿੱਥੇ ਗਰਮੀ ਦੇ ਮੌਸਮ ਵਿੱਚ ਬਹੁਤ ਸਾਰੇ ਗਿਫਟਾਂ ਦੀ ਭਰਮਾਰ ਚੱਲ ਰਹੀ ਹੈ ਜੀ। ਜਿਹੜਾ ਵੀ ਗਾਹਕ ਸ਼ਾਪਿੰਗ ਕਰਦਾ, ਉਹਨੂੰ ਗਿਫਟ ਦਿੱਤੇ ਜਾ ਰਹੇ ਆ ਤੇ ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਸਰਪ੍ਰਾਈਜ਼ ਗਿਫਟ ਦਿੱਤੇ ਜਾ ਰਹੇ ਆ, ਤੇ ਹਜ਼ਾਰ ਤੋਂ ਉੱਪਰ ਕੋਈ ਵੀ ਗਾਹਕ ਸ਼ਾਪਿੰਗ ਕਰਦਾ ਤੇ ਉਸ ਨੂੰ ਕੂਪਨ ਦਿੱਤੇ ਜਾ ਰਹੇ ਆ, ਤੇ ਜਿਸ ਦਾ ਇਨਾਮ ਉਨੱਤੀ ਸਤੰਬਰ ਯਾਨੀ ਕਿ ਨੌਵੇਂ ਮਹੀਨੇ ਦੇ ਵਿੱਚ ਕੱਢੇ ਜਾਣਗੇ। ਤੇ ਆਪਾਂ ਜ਼ਿਆਦਾ ਜਾਣਕਾਰੀ ਜਿਹੜੇ ਦੁਕਾਨ ਦੇ ਮਾਲਕ ਆ, ਉਹਨਾਂ ਨਾਲ ਗੱਲਬਾਤ ਕਰਕੇ ਪੂਰੀ ਕਰਦੇ ਆ। ਆਜੋ ਬਾਈ, ਕਰਦੇ ਬਾ। ਹੋਰ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ, ਸਤਿ ਸ਼੍ਰੀ ਅਕਾਲ।
ਸਹੀ ਟਿਕਾਣੇ ਆਏ ਆ? ਕਹਿੰਦੇ ਇੱਥੇ ਗਿਫਟਾਂ ਦੀ ਆਫਰ ਲੱਗੀ ਹੋਈ ਆ ਹੈ, ਤੇ ਅਸੀਂ ਜਾਣਕਾਰੀ ਲੈਣੀ ਆ ਤੁਹਾਡੇ ਕੋਲ।
ਬਿਲਕੁਲ ਬਿਲਕੁਲ ਮਹਾਰਾਜ, ਮੈਂ ਐਗਜ਼ੈਕਟ ਪਲੇਸ ਤੇ ਪਹੁੰਚੇ ਤੁਸੀਂ।
ਦੋ ਮਿੰਟ ਹੈ ਸਮਾਂ?
ਹਾਂਜੀ ਹਾਂਜੀ ਮਹਾਰਾਜ।
ਆ ਜਾਓ ਬਾਈ। ਇਹ ਨੇ ਜੀ ਰਾਜਾ ਭਾਜੀ ਥਿੰਦ ਕਲੈਕਸ਼ਨ ਟਿੱਬਾ, ਤੇ ਇਹਨਾਂ ਕੋਲੋਂ ਆਪਾਂ ਤੁਹਾਨੂੰ ਪਹਿਲਾਂ ਆਫਰਾਂ ਦੀ ਗੱਲ ਕੀਤੀ ਆ ਜੀ, ਪੂਰੀ ਜਾਣਕਾਰੀ ਆਪਾਂ ਇਹਨਾਂ ਤੋਂ ਪ੍ਰਾਪਤ ਕਰਾਂਗੇ। ਤੇ ਭਾਜੀ, ਪਹਿਲਾਂ ਮੁਬਾਰਕਾਂ ਜੀ ਤੁਹਾਨੂੰ, ਤੁਸੀਂ ਜਿਹੜੇ ਇਲਾਕੇ ਦੇ ਗਾਹਕ ਆ ਸਾਰਿਆਂ ਨੂੰ ਗਿਫਟ ਪ੍ਰਾਪਤ ਕਰਨ ਦਾ ਜਿਹੜਾ ਆ ਮੌਕਾ ਦੇ ਰਹੇ ਆ।
ਬਿਲਕੁਲ ਬਿਲਕੁਲ, ਮੁਬਾਰਕਾਂ ਭਾਜੀ ਸਾਂਝੀਆਂ।
ਤੇ ਗਿਫਟਾਂ ਬਾਰੇ ਸਾਨੂੰ ਜਾਣਕਾਰੀ ਦਿਓ। ਪਹਿਲਾਂ ਜਿਹੜੇ ਤੁਸੀਂ ਕੂਪਨ ਵਾਲਾ ਸਿਸਟਮ ਉਹ ਦੱਸੋ ਸਾਨੂੰ ਕੀ ਆ।
ਭਾਜੀ ਕੂਪਨ ਜਿੱਦਾਂ ਮੰਨ ਲਓ ਕੋਈ ਵੀ ਕਸਟਮਰ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਆ ਤੇ ਉਹਨੂੰ ਆਪਾਂ ਇੱਕ ਕੂਪਨ ਦਿੰਦੇ ਆ।
ਠੀਕ ਆ, ਹਜ਼ਾਰ ਤੋਂ ਉੱਪਰ ਜਿੰਨੇ ਤੱਕ ਮਰਜ਼ੀ ਕਰ ਲਵੇ ਨਾ।
ਦੋ ਹਜ਼ਾਰ, ਹਾਂਜੀ, ਜੇ ਮੰਨ ਲਓ ਪੰਜ ਹਜ਼ਾਰ ਦੀ ਹੋ ਜਾਂਦੀ, ਉਹਨੂੰ ਪੰਜ ਕੂਪਨ ਦੇ ਰਹੇ ਆ ਜੀ।
ਠੀਕ ਆ ਜੀ,
ਤੇ ਹਾਂਜੀ, ਇਹ ਆਪਾਂ ਚਾਰ ਡਰਾ ਕੱਢਣੇ ਆ, ਲੱਕੀ ਡਰਾ ਇਹ ਕੱਢ ਰਹੇ ਆਪਾਂ ਸਤੰਬਰ ਦੇ ਵਿੱਚ ਭਾਜੀ, ਉਨੱਤੀ ਸਤੰਬਰ ਨੂੰ ਇਹਨਾਂ ਦਾ ਲਾਸਟ ਤਰੀਕ ਆ।
ਠੀਕ ਆ। ਤੇ
ਤੇ ਹਾਂਜੀ
ਤੇ ਠੀਕ ਆ ਜੀ, ਇਹ ਤਾਂ ਹੋ ਗਿਆ ਜੀ ਕੂਪਨ। ਤੇ ਇਹਦੇ ਵਿੱਚ ਇਨਾਮ ਤੁਸੀਂ ਕੀ ਕੀ ਦੇ ਰਹੇ ਆ?
ਭਾਜੀ, ਇਹਦੇ ਵਿੱਚ ਫਸਟ ਪ੍ਰਾਈਜ਼ ਜਿੱਦਾਂ ਗੀਜ਼ਰ ਆ, ਸੈਕਿੰਡ ਹੈਗਾ ਆ ਡਿਨਰ ਸੈੱਟ, ਪ੍ਰੈਸ ਆ, ਬੋਟ ਦੇ ਏਅਰਪੋਰਟ ਆ ਜੀ।
ਠੀਕ ਆ,
ਇੱਕ ਵਾ ਚਾਰ ਪ੍ਰਾਈਜ਼।
ਠੀਕ ਆ, ਟੋਟਲ ਚਾਰ ਇਨਾਮ ਆ।
ਹਾਂਜੀ
ਤੇ ਇੱਕ ਹੋਰ ਪਤਾ ਲੱਗਾ ਸੀਗਾ ਵੀ ਦੋ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਤੁਸੀਂ ਹਰ ਗਿਫਟ ਨੂੰ ਕੁਛ ਨਾ ਕੁਛ ਸਰਪ੍ਰਾਈਜ਼ ਗਿਫਟ ਦੇ ਰਹੇ ਹੋ, ਉਹਦੇ ਵਿੱਚ ਕੀ ਆ?
ਹਾਂਜੀ ਭਾਜੀ, ਉਹ ਆਪਣੇ ਹਰ ਇੱਕ ਕਸਟਮਰ ਲਈ ਆ, ਕੋਈ ਵੀ ਕਸਟਮਰ ਨਾਰਾਜ਼ ਨਾ ਹੋਵੇ ਕਿ ਮੰਨ ਲਓ ਕੱਲ੍ਹ ਨੂੰ ਇਹ ਨਾ ਕਹਿਣ ਕਿ ਸਾਡਾ ਡਰਾ ਨਹੀਂ ਨਿਕਲਿਆ। ਉਹ ਆਪਾਂ ਨਾਲ ਦੀ ਨਾਲ ਹੀ ਕਸਟਮਰ ਲਈ ਨਾ ਦੋ ਹਜ਼ਾਰ ਦੀ ਸ਼ਾਪਿੰਗ ਤੇ ਗਿਫਟ ਰੱਖਿਆ ਪਿਆ, ਤਾਂ ਉਹ ਗਿਫਟ ਹੈਗਾ ਸਰਪ੍ਰਾਈਜ਼।
ਠੀਕ ਆ, ਸਰਪ੍ਰਾਈਜ਼ ਗਿਫਟ ਆ, ਤੇ ਮੌਕੇ ਤੇ ਕੁਛ ਵੀ ਹੋ ਸਕਦਾ।
ਹਾਂਜੀ ਬਿਲਕੁਲ ਜੀ, ਉਹ ਕਸਟਮਰ, ਹਾਂਜੀ, ਉਹ ਕਸਟਮਰ ਦੀ ਚੁਆਇਸ ਆ, ਤਿੰਨ ਚਾਰ ਆਈਟਮਾਂ, ਪੰਜ ਆਈਟਮਾਂ ਹੈਗੀਆਂ ਆ, ਉਹ ਕਸਟਮਰ ਨੂੰ ਜਿਹੜੀ ਚੀਜ਼ ਦੀ ਲੋੜ ਆ ਆਪਾਂ ਉਹਨਾਂ ਨੂੰ ਪੁੱਛ ਲਈਦਾ ਕੀ ਚਾਹੀਦਾ, ਉਹ ਕਸਟਮਰ ਦੇ ਹਿਸਾਬ ਨਾਲ।
ਹਾਂ ਹਾਂ, ਤੇ ਇੱਕ ਮੈਂ ਗੁੱਸਾ ਨਾ ਕਰਿਓ ਵੀ ਉਹ ਲੁੱਟ ਮੇਲਾ ਤਾਂ ਨਹੀਂ ਆਪਣਾ ਚੱਲ ਰਿਹਾ? ਕੱਪੜਾ ਕਿੱਦਾਂ ਦਾ ਦੇ ਰਹੇ ਆ, ਸੇਲ ਵਾਲਾ ਤਾਂ ਨਹੀਂਗਾ?
ਭਾਜੀ ਇਹ ਆਪਾਂ ਕਿਹੜਾ ਨਵਾਂ ਕੰਮ ਸ਼ੁਰੂ ਕੀਤਾ ਹੈ ਜਾਂ ਮੇਲਾ ਲਾ ਰਹੇ ਆ ਆਪਾਂ ਕਿ ਅੱਜ ਇੱਥੇ ਆ ਕੱਲ੍ਹ ਨੂੰ ਉੱਥੇ ਆ।
ਹਾਂ ਹਾਂ,
ਇਹ ਆਪਣੀ ਦੁਕਾਨ ਆ, ਪੱਕਾ ਅੱਡਾ ਆ ਭਾਜੀ।
ਬਿਲਕੁਲ।
ਠੀਕ ਹੈ ਜੀ, ਕਸਟਮਰ ਲੈ ਕੇ ਜਾਂਦੇ ਉਹਨਾਂ ਨੂੰ ਪਤਾ ਹੀ ਆ ਕੀ ਹੈ, ਤੇ ਬਾਕੀ ਕੁਆਲਿਟੀ ਦਾ ਤਾਂ ਪਾਇਆ ਤਾਂ ਹੰਡਾਇਆ ਪਤਾ ਲੱਗਣਾ ਭਾਜੀ।
ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ।
ਤੇ ਕੰਪਲੇਂਟ ਨਾ ਆਵੇ ਕਿਸੇ ਦੀ ਹੈ, ਤੇ ਸਾਨੂੰ ਨਾ ਲੋਕੀ ਲਾਮਾ ਦੇਣ ਵੀ ਤੁਸੀਂ ਜਾਣਕਾਰੀ ਦਿੱਤੀ ਸੀ।
ਨਹੀਂ ਨਹੀਂ ਭਾਜੀ, ਨਹੀਂ ਨਹੀਂ ਭਾਜੀ, ਇੱਦਾਂ ਦੀ ਕੋਈ ਲਾਂਭਾ ਨਹੀਂ ਆਉਂਦਾ।
ਤੇ ਇੱਕ ਲੋਕੇਸ਼ਨ ਦੱਸ ਦਿਓ ਆਪਣੀ, ਲੋਕੇਸ਼ਨ ਟਿੱਬੇ 'ਚ ਕਿਹੜੇ ਪਾਸਿਓਂ ਕੀ ਲੋਕੇਸ਼ਨ ਪੈਂਦੀ ਆ, ਨੇੜੇ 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 ਤੁਹਾਡੇ ਹੋਰ ਕਿਹੜਾ ਮਸ਼ਹੂਰ ਆ ਜਿਹੜੀ ਦੁਕਾਨ ਆ?
ਭਾਜੀ ਇਹ ਮੇਨ ਤਾਂ ਬਾਜ਼ਾਰ ਦਾ ਪਿੱਪਲ ਵਾਲਾ ਚੌਂਕ ਮਸ਼ਹੂਰ ਆ ਜੀ, ਉਹਦੇ ਨੀਅਰ ਡਾਕਟਰ ਹਰਜੀਤ ਦੇ ਆਪਣੇ ਬਿਲਕੁਲ ਲਾਗੇ ਦੁਕਾਨ ਆ।
ਠੀਕ ਆ, ਬਿਲਕੁਲ।
ਹਾਂਜੀ, ਤੇ ਇੱਥੇ ਆਣ ਕੇ ਵਿਜ਼ਿਟ ਕਰੋ ਤੇ ਆਫਰਾਂ ਦਾ ਲਾਭ ਉਠਾਓ ਕਸਟਮਰ।
ਤੇ ਆਫਰ ਇਹ ਵੀ ਦੱਸੋ ਵੀ ਕੱਲਾ ਮੁੰਡਿਆਂ ਵਾਲੀਆਂ ਜਾਂ ਕੱਲੀਆਂ ਬੀਬੀਆਂ ਵਾਲੀਆਂ, ਕਿੱਦਾਂ ਕਿੱਦਾਂ ਦੇ ਕੱਪੜਿਆਂ ਤੇ ਆਫਰ ਰੱਖਿਆ ਤੁਸੀਂ?
ਇਹ ਭਾਜੀ A to Z ਸਾਰੇ, ਚਾਹੇ ਕੋਈ ਅੰਡਰਗਾਰਮੈਂਟ ਵੀ ਲੈਂਦਾ, ਹਜ਼ਾਰ ਰੁਪਏ ਦੀ ਸ਼ੌਪਿੰਗ ਅੰਡਰਗਾਰਮੈਂਟ ਦੀ ਹੋਈ ਦੀ, ਉਹਨੂੰ ਵੀ ਕੂਪਨ ਦੇ ਰਹੇ ਆ।
ਬੱਚਿਆਂ ਦੇ?
ਬੱਚਿਆਂ ਦਾ ਭਾਜੀ ਆਪਾਂ ਹਜੇ ਫਿਲਹਾਲ ਸਟਾਰਟ ਨਹੀਂ ਕੀਤਾ। ਬੱਚਿਆਂ ਦਾ ਆਪਣੇ ਕੋਲ ਚੌਦਾਂ ਸਾਲ ਤੋਂ ਸਟਾਰਟਿੰਗ ਆ, ਮੀਡੀਅਮ ਸਾਈਜ਼ ਤੋਂ ਸਟਾਰਟਿੰਗ ਹੈਗੇ ਆ।
ਠੀਕ ਆ।
ਹਾਂਜੀ, ਕੁੜੀਆਂ ਮੁੰਡਿਆਂ ਦੇ।
ਤੇ ਕੁੜੀਆਂ ਮੁੰਡਿਆਂ ਦੇ ਹਨਾ।
ਹਾਂਜੀ,
ਤੇ ਹੋਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਮਿਲ ਜਾਂਦੀਆਂ?
ਐਟਮਾਂ ਭਾਜੀ ਆਪਣੇ ਕੋਲ ਸਾਰੀਆਂ ਹੀ ਹੈਗੀਆਂ, ਜਿਵੇਂ ਜੋ ਰੈਡੀਮੇਡ ਦੇ ਵਿੱਚ ਆ ਰਿਹਾ, ladies T shirt, pant, top, kurta palazzo ਵਗੈਰਾ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਸਾਰੀ ਵੈਰਾਈਟੀ ਮਿਲ ਰਹੀ ਹੈ।
ਠੀਕ ਆ। ਤੇ ਹੋਰ ਜਿੱਦਾਂ ਬੈਲਟਾਂ, ਪਰਫਿਊਮ ਵਗੈਰਾ, ਉਹ ਵੀ ਡਿਮਾਂਡ ਹੁੰਦੀ ਹੈ ਨਾ ਗਾਹਕਾਂ ਦੀ?
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਅਸੈਸਰੀ ਪੂਰੀ ਮਿਲੂਗੀ ਜੀ।
ਠੀਕ ਆ,
ਹਾਂਜੀ, ਡਿਸਪਲੇ ਕੀਤੀ ਹੋਈ ਆ ਸਾਰੀ ਅਸੈਸਰੀ, ਬੈਲਟ, ਪਰਫਿਊਮ ਆ, ਅੰਡਰਗਾਰਮੈਂਟਸ ਆ, ਜੋ A to Z ਸਾਰਾ ਹੈ ਜੀ।
ਠੀਕ ਆ। ਤੇ ਹੋਰ ਤੁਹਾਡੇ ਕੋਈ ਦਿਲ ਦੀ ਗੱਲ ਕੋਈ ਰਹਿ ਗਈ ਹੋਵੇ ਜਿਹੜੀ ਸਾਡੇ ਨਾ ਪੁੱਛਿਆ ਗਿਆ ਹੋਵੇ, ਜੇ ਕੋਈ ਦੱਸਣਾ ਚਾਹੁੰਦੇ ਹੋਵੋ?
ਉਹ ਜੇ ਮੰਨ ਲਓ ਕਸਟਮਰ ਨੇ ਆਪਣੇ ਕੋਲ, ਹੁਣ ਤਾਂ ਸਮਰ ਦਾ ਸੀਜ਼ਨ ਚੱਲ ਰਿਹਾ, ਜੇ ਕਿਸੇ ਨੇ ਵਿੰਟਰ ਵਾਲੀ ਵੀ ਸ਼ੌਪਿੰਗ ਕਰਨੀ ਆ ਤਾਂ ਆਪਣੇ ਕੋਲ ਸਾਰਾ ਮਾਲ ਅਵੇਲੇਬਲ ਆ। ਵਧੀਆ, ਬਿਲਕੁਲ ਬਿਲਕੁਲ ਭਾਜੀ।
Available ਹੈਗਾ ਹੁਣ ਵੀ?
ਫੋਰਨ ਦੇ ਕਸਟਮਰ ਆਉਂਦੇ ਆ, ਹੁਣ ਜੇ ਬਾਹਰੋਂ ਆਪਾਂ ਕਿਸੇ ਨੂੰ ਬਿਲਟੀ ਵੀ ਲਾਣੀ ਆ, ਟਰਾਂਸਪੋਰਟ ਆਪਣੇ ਕਰਨਾ ਆ, ਹਾਂ, ਪਾਰਸਲ ਵਗੈਰਾ ਤੋਂ ਆਪਾਂ ਕਰ ਦਈਦਾ ਆ ਜੀ।
ਠੀਕ ਆ, ਪਾਰਸਲ ਵਗੈਰਾ। ਠੀਕ ਆ ਜੀ, ਠੀਕ ਆ ਜੀ ਦੋਸਤ, ਠੀਕ ਆ ਜੀ, ਠੀਕ ਆ ਜੀ, ਕਿਸੇ ਟਾਈਮ ਹੀ ਕਿਸੇ ਮੌਕੇ ਵੀ ਹਨਾ।
ਆਲ ਵਰਲਡ ਸ਼ਿਪਿੰਗ ਚੱਲਦੀ ਪਈ ਆ ਭਾਜੀ। ਹਾਂਜੀ, ਕਰਦੇ ਆ ਆਪਾਂ। ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ ਭਾਜੀ।
ਤੇ ਠੀਕ ਆ ਜੀ ਦੋਸਤੋ, ਤੇ ਇੱਥੇ ਆਪਾਂ ਵੀਡੀਓ the and ਕਰਦੇ ਆ। ਇਹ ਜਾਣਕਾਰੀ ਸੀਗੀ ਜਿਹੜੀ ਆਪਾਂ ਬਾਈ ਹੁਣਾਂ ਨੇ ਆਫਰ ਲਾਇਆ ਆ, ਤੁਸੀਂ ਜਾਣਕਾਰੀ ਪ੍ਰਾਪਤ ਕਰ ਲਈ ਆ। ਤੇ ਜੇ ਨਹੀਂ ਸਮਝ ਆਈ, ਵੀਡੀਓ ਨੂੰ ਇੱਕ ਵਾਰੀ ਫੇਰ ਦੁਬਾਰਾ ਦੇਖ ਸਕਦੇ ਆ। ਤੇ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜਗ੍ਹਾ, ਨਵੇਂ ਟੌਪਿਕ, ਨਵੀਂ ਥਾਂ ਤੇ। ਧੰਨਵਾਦ ਜੀ, ਤਬ ਤੱਕ ਲਈ ਰੱਬ ਰਾਖਾ।
ਸਤਿ ਸ਼੍ਰੀ ਅਕਾਲ ਜੀ।
ਚੰਗਾ ਜੀ।
ਓਕੇ ਭਾਜੀ, ਧੰਨਵਾਦ ਬਹੁਤ ਬਹੁਤ ਜੀ।